ਲਾਲਚ ਵਸਦੇ ਮਹਿਲ ਉਜਾੜੇ, ਲਾਲਚ ਧਰਮ ਗਵਾਵੇ। ਭਾਈਆਂ ਕੋਲੋਂ ਆਪਣਾ ਭਾਈ ਲਾਲਚ ਕਤਲ ਕਰਾਵੇ। ਹੋ ਲੁਧਿਆਣੇ ਜਿਲੇ ਦੀ ਸੁਣਾਂਵਾਂ ਵਾਰਤਾ, ਉੱਥੇ ਇੱਕ ਸੱਸ ਨੇ ਜਵਾਈ ਮਾਰਤਾ। ਕੇਹਰ ਸਿੰਘ ਪਤੀ ਜੱਟੀ ਰਾਮ ਕੌਰ ਦਾ, ਵੱਢਦਾ ਗੰਡਾਸੇ ਨਾਲ ਗਲ ਭੌਰ ਦਾ। ਪਹਿਲੀ ਵਾਰੀ ਗਿਆ ਲੈਣ ਰਾਮ ਕੌਰ ਨੂੰ, ਗਾਲ੍ਹਾਂ ਕੱਢ ਸੱਸ ਮੋੜ ਦਿੱਤਾ ਭੌਰ ਨੂੰ। ਤੂੰ ਨਹੀਂ ਤੇ ਕਰਦਾ ਤੇਰਾ ਮੰਦਾ ਹਾਲ ਕੀ, ਦੋਹਤੀ ਮਗਰ ਤੇਰੇ ਲਾ ਕੇ ਪਾਲਕੀ। ਹੋ ਗੋਲੀ ਵਾਂਗੂੰ ਸੀਨੇ ਚੁਭੇ ਬੋਲ ਸੱਸ ਦੇ, ਤੁਰ ਗਿਆ ਕੇਹਰ ਸਿੰਘ ਲੋਕੀ ਹੱਸਦੇ। ਮਾਂਡਲੇ ਦੀ ਛਾਉਣੀ ਜਾ ਕੇ ਹੋ ਗਿਆ ਭਰਤੀ, ਪੈਸੇ ਦਾ ਕਮਾਉਣ ਵਾਲੀ ਕਥਾ ਕਰਤੀ। ਹੋ ਛੁੱਟੀ ਲੈ ਕੇ ਸਾਲ ਪਿੱਛੋਂ ਸਹੁਰੀਂ ਆ ਗਿਆ, ਟੂਮਾਂ ਦੇਖ ਸੱਸ ਨੂੰ ਲਾਲਚ ਖਾ ਗਿਆ। 5-6 ਹਜ਼ਾਰ ਦੇਖ ਨਿਗਾਹ ਫੁੱਲ ਗਈ, ਸੱਸ ਤਾਂ ਜਵਾਈ ਵਾਲਾ ਨਾਤਾ ਭੁੱਲ ਗਈ। ਹੋ ਪੁੱਤਾਂ ਨੂੰ ਸਿਖਾਵੇ ਪਾ ਕੇ ਵਾਲ ਵਿੰਗ ਨੂੰ, ਸੁੱਤੇ ਨੂੰ ਵਢਾਤਾ ਉਹਨੇ ਕੇਹਰ ਸਿੰਘ ਨੂੰ। ਰਾਮ ਕੌਰ ਕਰੇ ਮਿੰਨਤਾਂ ਬਥੇਰੀਆਂ, ਡਰਦੀ ਬੁੜ੍ਹੀ ਨਾ ਦੇਵੇ ਹੱਲਾ ਸ਼ੇਰੀਆਂ। ਲੋਕਾਂ ਕੋਲ ਰੌਲਾ ਰਾਮ ਕੌਰ ਪਾਇਆ ਸੀ, ਦੂਜੇ ਦਿਨ ਪਿੰਡ ਵਿੱਚ ਥਾਣਾ ਆਇਆ ਸੀ। ਥਾਣੇਦਾਰ ਆਉਂਦਿਆਂ ਬੁੜ੍ਹੀ ਨੂੰ ਢਾਹ ਲਿਆ, ਟਿੱਬਿਆਂ ਦੇ ਵਿੱਚੋਂ ਲਾਸ਼ ਨੂੰ ਕਢਾ ਲਿਆ। ਸੱਸ ਤੋਂ ਜਵਾਈ ਮਰਵਾਤਾ ਪੈਸੇ ਨੇ, ਬੁੜ੍ਹੀ ਤਾਈਂ ਕਹਿਰ ਕਰਵਾਤਾ ਪੈਸੇ ਨੇ। ਮੰਨਦਾ ਥਰੀਕੇ ਵਾਲਾ ਰੱਬੀ ਭਾਣੇ ਨੂੰ, ਬੰਨ੍ਹਿਆ ਟੱਬਰ ਸਾਰਾ ਜਾਵੇ ਥਾਣੇ ਨੂੰ, ਬੰਨ੍ਹਿਆ ਟੱਬਰ ਸਾਰਾ ਜਾਵੇ ਥਾਣੇ ਨੂੰ।